ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਆ Fastway Sandesh। ਅੱਜ ਅਸੀਂ ਪਹੁੰਚੇ ਡਿਸਟ੍ਰਿਕਟ ਗੁਰਦਾਸਪੁਰ, ਹਲਕਾ ਡੇਰਾ ਬਾਬਾ ਨਾਨਕ ਦੇ ਕਸਬਾ ਕਲਾਨੌਰ ਦੇ ਵਿੱਚ, ਜਿੱਥੇ ਕਿ ਸਾਡੇ ਨਾਲ ਹਲਕਾ ਕੋਆਰਡੀਨੇਟਰ ਹਰਭਜਨ ਸਿੰਘ ਜੀ ਠੇਕੇਦਾਰ ਸੰਧੂ ਜੀ ਮੌਜੂਦ ਨੇ। ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ ਜੀ।
ਅੱਛਾ ਸਰ, ਹੁਣ ਆਮ ਆਦਮੀ ਪਾਰਟੀ ਦੀ ਟੀਮ ਹਾਈ ਕਮਾਂਡ ਨੇ ਸਾਡੇ ਲੋਕ ਸਭਾ ਚੋਣਾਂ ਦੇ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਟਿਕਟ ਵਜੋਂ ਨਵਾਜਿਆ ਹੈ, ਤੇ ਐਰਕੀ ਕੀ ਲੱਗਦਾ ਹੈ ਕਿ ਕੀ ਬਣੂਗਾ ਐਰਕੀ ਮੁਕਾਬਲਾ? ਲੋਕਪ੍ਰਿਅਤਾ ਕਿੱਦਾਂ ਦੀ ਵੱਧ ਰਹੀ ਹੈ, ਸਪੋਰਟ ਕਿੱਦਾਂ ਦੀ ਮਿਲਦੀ ਪਿੰਡਾਂ ਪਿੰਡੀ, ਤੁਸੀਂ ਜਾ ਕੇ ਮੀਟਿੰਗਾਂ ਵੀ ਕਰਦੇ ਹੋ?
ਸਪੋਰਟ ਸਰ ਬਹੁਤ ਜ਼ਿਆਦਾ ਮਿਲ ਰਹੀ ਹੈ ਜੀ। ਕਿਸੇ ਵੀ ਪਿੰਡ 'ਚ ਜਾਂਦੇ ਹਾਂ ਜੀ, ਰੈਲੀ ਦਾ ਰੂਪ ਧਾਰ ਲੈਂਦੇ ਆ ਲੋਕ।
ਜੀ।
ਬਹੁਤ ਜ਼ਿਆਦਾ ਬਹੁਮਤ ਮਿਲ ਰਿਹਾ ਵਾ।
ਜੀ।
ਅਮਰ ਸਿੰਘ ਸ਼ੇਰ ਸਿੰਘ ਸ਼ੈਰੀ ਕਲਸੀ ਸਾਡੇ ਬੜੀ ਵੱਡੀ ਲੀਡ ਨਾਲ ਡੇਰਾ ਬਾਬਾ ਨਾਨਕ ਤੋਂ ਜਿੱਤਣਗੇ ਤੇ ਉਹਨਾਂ ਨੂੰ ਅਸੀਂ ਬੜੀ ਵੱਡੀ ਲੀਡ ਨਾਲ ਜਿਤਾ ਕੇ ਤੇ ਪਾਰਲੀਮੈਂਟ 'ਚ ਭੇਜਾਂਗੇ।
ਜੀ।
ਜੋ ਵੀ ਸਾਡੇ ਗੁਰਦਾਸਪੁਰ ਜ਼ਿਲ੍ਹੇ ਤੇ ਡੇਰਾ ਬਾਬਾ ਨਾਨਕ ਦੀਆਂ ਮੁਸ਼ਕਲਾਂ ਨੇ, ਉਹ ਉਹਨਾਂ ਹੱਲ ਕਰਾਉਣਗੇ।
ਜੀ। ਜੀ।
ਕੋਈ ਵੀ ਮੁਸ਼ਕਲ ਹੋਏਗੀ, ਉਹ ਹੱਲ ਹੋਏਗੀ ਤੇ ਬੜੀ ਵੱਡੀ ਲੀਡ ਨਾਲ ਡੇਰਾ ਬਾਬਾ ਨਾਨਕ ਤੋਂ ਜਿੱਤਣਗੇ। ਕਿਸੇ ਵੀ ਤੁਸੀਂ ਪਿੰਡ 'ਚ ਜਾ ਕੇ ਮੀਟਿੰਗ ਵੇਖ ਲਓ, ਰੈਲੀ ਦਾ ਰੂਪ ਹੀ ਧਾਰ ਲੈਂਦੀ ਆ। ਬਾਕੀ ਪਾਰਟੀਆਂ ਤੇ ਐਵੇਂ ਪ੍ਰਚਾਰ ਡਈਆਂ ਨੇ ਕਰਨ, ਉਹ ਤੇ ਬੇਵਕੂਫ ਨੇ ਹੋ ਗਏ ਨੇ, ਹੁਣ ਪਾਗਲ ਹੋ ਗਏ ਨੇ। ਉਹਨਾਂ ਨੂੰ ਪਤਾ ਲੱਗ ਗਿਆ ਵੀ ਸ਼ੈਰੀ ਸ਼ੈਰੀ ਹੋ ਗਈ ਆ।
ਜੀ।
ਜਿੱਥੇ ਵੀ ਜਾਂਦੇ ਆ ਜੀ, ਤੁਸੀਂ ਪੱਤਰਕਾਰ ਜੇ, ਤੁਹਾਨੂੰ ਪਤਾ ਲੱਗਦਾ ਵਾ।
ਜੀ, ਜੀ, ਜੀ।
ਮਾੜੇ ਜਿਹੇ
ਸਰ, ਪਹਿਲਾਂ ਇੱਕ 2.5 ਕਿਲੋ ਦੇ ਹੱਥ ਵਾਲਾ ਆਇਆ ਸੀ, ਉਹਦੇ ਵਾਲਾ ਕੰਮ ਤਾਂ ਨਾ ਹੋਊ?
ਉਹ ਤੇ ਫਿਲਮੀ ਆ ਜੀ, ਉਹ ਤੇ ਘੜੀ ਦਾ ਪ੍ਰਾਹੁਣਾ ਹੈਗਾ, ਪਾਣੀ ਦਾ ਬੁਲਬੁਲਾ ਆਇਆ ਤੇ ਬੁੱਝ ਗਿਆ।
ਜੀ।
ਇਹ ਤੇ ਸਾਡਾ ਅਮਨ ਸ਼ੇਰ ਸਿੰਘ ਸ਼ੈਰੀ ਬਟਾਲੇ ਬੈਠਾ, ਜਦੋਂ ਮਰਜ਼ੀ ਭਰਾ ਵਾ ਸਾਡਾ ਵੱਡਾ, ਜਦੋਂ ਮਰਜ਼ੀ ਜਾ ਕੇ ਬਾਂਹ ਤੋਂ ਫੜ ਕੇ ਜਿਹੜਾ ਮਰਜ਼ੀ ਕੰਮ ਕਰਾ ਲਓ।
ਜੀ। ਜੀ।
ਤੇ ਕੋਈ ਵੀ ਆਦਮੀ ਚੱਲ ਜੇ ਜੀ, ਜੇ ਕੋਈ ਵਾਕਫ ਆ, ਕੋਈ ਕਾਂਗਰਸ ਆ, ਕੋਈ ਅਕਾਲੀ ਆ, ਕੋਈ ਵੀ ਬੰਦਾ ਚੱਲ ਜੇ, ਆਪਣਾ ਕੰਮ ਦੱਸੇ, ਭਾਜੀ ਹੋਣੀ ਉਸੇ ਟਾਈਮ ਫੋਨ ਲਾ ਦਿੰਦੇ ਨੇ, ਉਹਨਾਂ ਦਾ ਕੰਮ ਹੋ ਜਾਂਦਾ।
ਜੀ, ਪਹਿਲ ਦੇ ਆਧਾਰ ਤੇ ਕੰਮ ਹੋ ਰਹੇ ਨੇ।
ਪਹਿਲ ਦੇ ਆਧਾਰ ਤੇ ਹੋ ਰਿਹਾ ਜੀ। ਕੋਈ ਵੀ ਬੰਦਾ ਆਣ ਕੇ ਵੀ ਮੇਰਾ ਕੰਮ ਨਹੀਂ ਹੋਣ ਡਿਆ, ਕੋਈ ਵੀ ਆਣ ਕੇ ਮੈਨੂੰ ਦੱਸੇ ਵੀ ਨਹੀਂ ਹੋ ਰਿਹਾ, ਹਰ ਬੰਦੇ ਦਾ ਕੰਮ ਹੋ ਰਿਹਾ ਜੀ।
ਜੀ।
ਤੇ ਜਿੱਦਣ ਬਣ ਗਏ, ਪਾਰਲੀਮੈਂਟ ਚੱਲ ਗਏ, ਉਹ ਤੇ ਬੱਲੇ ਬੱਲੇ ਹੋ ਜਾਣੀ ਸਾਡੀ।
ਤੇ ਸਰ, ਆਪਾਂ ਕੋਈ ਸੀਐਮ ਸਾਹਿਬ ਦੇ ਅਗਾੜੀ ਕੋਈ ਅਪੀਲ ਕਰੀਏ ਔਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਜਦੋਂ ਮੰਨ ਲਓ ਬਣ ਕੇ ਲੋਕ ਸਭਾ ਦੇ ਵਿੱਚ ਜਾਂਦੇ ਨੇ ਤੇ ਸਾਡੇ ਹਲਕਾ ਡੇਰਾ ਬਾਬਾ ਨਾਨਕ ਦੀ ਇੱਕ ਮੁਸ਼ਕਲ ਜੋ ਬਹੁਤ ਸਮੱਸਿਆ ਆ, ਜਿਹੜੀ ਕਿ ਸਾਡੇ ਏਰੀਏ 'ਚ ਕੋਈ ਇੰਡਸਟਰੀ ਨਹੀਂ ਹੈਗੀ, ਆਪਾਂ ਕੋਈ ਸਰ ਉਹਨਾਂ ਦੇ ਅਗਾੜੀ ਅਪੀਲ ਕਰੀਏ ਕਿ ਸਰ ਕੋਈ ਸਾਡੇ ਏਰੀਏ ਨੂੰ ਇੰਡਸਟਰੀ ਪ੍ਰੋਵਾਈਡ ਕਰਵਾ ਕੇ ਦਿੱਤੀ ਜਾਵੇ, ਤਾਂ ਜੋ ਕਿ ਸਾਡੇ ਪੜ੍ਹੇ ਲਿਖੇ ਨੌਜਵਾਨ ਜੋ ਲੋਕ ਵੀਰ ਨੇ ਉਹਨਾਂ ਨੂੰ ਰੁਜ਼ਗਾਰ ਮਿਲ ਸਕੇ। ਔਰ ਸੀਐਮ ਸਾਹਿਬ ਨੇ ਇੱਕ ਵਾਅਦਾ ਕੀਤਾ ਆ ਕਿ ਕੀ ਨਾਲੇ ਸਕੂਲਾਂ ਦੇ ਵਿੱਚ ਜਿਹੜੀਆਂ ਸਰਕਾਰੀ ਸਕੂਲ ਆ, ਸਰਕਾਰੀ ਸਕੂਲਾਂ ਦੇ ਵਿੱਚ ਬੱਸਾਂ ਵੀ ਪ੍ਰੋਵਾਈਡ ਕਰਵਾ ਕੇ ਦਿੱਤੀਆਂ ਜਾਣਗੀਆਂ ਸਰਕਾਰੀ। ਉਹਦੇ ਵਿੱਚ ਵੀ ਕਹਿੰਦੇ ਕਿ ਨੌਜਵਾਨ ਜਿਹੜੇ ਲੋਕ ਨੇ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇਗਾ ਔਰ ਕਿ ਜਿਹੜਾ ਕੋਈ ਡਰਾਈਵਰ ਪ੍ਰਾਈਵੇਟ ਜੋਬ ਕਰਦਾ ਉਹਨੂੰ ਸਰਕਾਰੀ ਜੋਬ ਮਿਲ ਸਕਦੀ ਹੈ। ਤੇ ਸਰ, ਆਪਾਂ ਫੈਕਟਰੀ ਦੇ ਬਾਰੇ ਕੋਈ ਅਪੀਲ ਕਰ ਸਕੀਏ ਸੀਐਮ ਸਾਹਿਬ ਦੇ ਅਗਾੜੀ ਤੇ ਔਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦੇ ਅਗਾੜੀ?
ਉਹ ਜੀ ਵੇਖੋ ਜੀ, ਹੁਣ ਵੋਟਾਂ ਭੁਗਤਾ ਲਈਏ, ਬਾਕੀ ਜਿਹੜੀ ਵੀ ਸਾਡੀ ਮੰਗ ਹੋਏਗੀ ਡਿਸਟ੍ਰਿਕਟ ਡੇਰਾ ਬਾਬਾ ਨਾਨਕ ਤੇ ਗੁਰਦਾਸਪੁਰ ਦੀ, ਉਹ ਆਪਾਂ ਉਹਨਾਂ ਦੇ ਅਗਾੜੀ ਰੱਖਾਂਗੇ ਤੇ ਹਰ ਹਾਲਤ ਜ਼ਰੂਰ ਸਾਡੀ ਮੰਗ ਪੂਰੀ ਕਰਨਗੇ। ਕੋਈ ਵੀ ਇੰਡਸਟਰੀ ਲਵਾ ਦਈਏ, ਲਵਾਵਾਂਗੇ ਜ਼ਰੂਰ ਆਪਾਂ।
ਜੀ।
ਇਹ ਕਿਉਂ ਬੇਰੁਜ਼ਗਾਰੀ ਬਹੁਤ ਜ਼ਿਆਦਾ ਸਾਡੇ, ਕੋਈ ਵੀ ਇੰਡਸਟਰੀ ਲੱਗ ਗਈ, ਸਾਰੇ ਵੀਰ ਭਰਾ ਆਪਣੇ ਜਿੰਨੇ ਵੀ ਆ ਸਾਰੇ ਸੈੱਟ ਹੋ ਜਾਣਗੇ। ਲਵਾਵਾਂਗੇ ਜ਼ਰੂਰ, ਭਾਜੀ ਨੂੰ ਜਿਤਾ ਕੇ ਪਰਮਾਨੈਂਟ ਭੇਜੀਏ ਤੇ ਆਪਾਂ ਉਹਨਾਂ ਦੇ ਅਗਾੜੀ ਮੰਗ ਰੱਖਾਂਗੇ ਵੀ ਸਾਡੀ ਆਹ ਮੰਗ ਵਾ ਤੇ ਉਹ ਪੂਰੀ ਕੀਤੀ ਜਾਵੇ।
ਅੱਛਾ ਸਰ, ਹੁਣ ਆਪਾਂ ਤੁਹਾਡੇ ਨਾਲ ਗੱਲ ਕਰਨੀ ਚਾਹਾਂਗੇ, ਅਕਾਲੀ ਕਾਂਗਰਸੀ ਇਹ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਨੇ 2 ਸਾਲ ਦੇ ਵਿੱਚ ਕੋਈ ਕੰਮ ਨਹੀਂ ਕੀਤਾ ਹੈਗਾ, ਤੇ ਸਰ ਕੀ ਕੀ ਕੰਮ ਕਰਵਾ ਦਿੱਤੇ ਨੇ ਹੁਣ ਤੱਕ ਪਾਰਟੀ ਨੇ ਤੇ ਕਿੰਨੇ ਕੁ ਕੰਮ ਅਧੂਰੇ ਨੇ?
ਕੰਮ ਵੇਖੋ ਜੀ, ਪਹਿਲੇ ਨੰਬਰ ਤੇ ਉਹਨਾਂ ਬਿਜਲੀ ਬਿੱਲ ਦਾ ਮਾਫ ਦਾ ਕਿਹਾ ਹੈਗਾ 600 ਯੂਨਿਟ ਬਿਜਲੀ ਮਾ ਕੋਈ ਵੀ ਬੰਦਾ ਕਹੇ, ਵੇਖੋ ਜੀ, ਕਿਸੇ ਦਾ ਬਿੱਲ ਆਉਣ ਡਿਆ, ਪਹਿਲਾਂ 40 40, 20 20, 25 25 ਹਜ਼ਾਰ ਰੁਪਈਆ ਬਿੱਲ ਆਉਂਦਾ ਹੈਗਾ।
ਜੀ।
ਪਹਿਲੇ ਨੰਬਰ ਤੇ ਇਹ ਉਹਨਾਂ ਕਰਾਇਆ। ਦੂਸਰੇ ਨੰਬਰ ਤੇ ਆ ਜਿਹੜੇ ਮੁਹੱਲਾ ਕਲੀਨਿਕ ਉਹ ਬਣਾਏ ਆ, ਹਰ ਸ਼ਹਿਰ ਹਰ ਪਿੰਡ 'ਚ ਬਣੇ ਪਏ ਆ। ਤੀਸਰਾ ਨੰਬਰ ਜਿਹੜੇ ਸੜਕ ਸੁਰੱਖਿਆ ਜਿਹੜੀਆਂ ਗੱਡੀਆਂ ਲੱਗੀਆਂ ਨੇ, ਵੇਖੋ ਅੱਗੇ ਐਕਸੀਡੈਂਟ ਹੋ ਜਾਂਦਾ ਸੀ, ਐਂਬੂਲੈਂਸ ਨੂੰ ਫੋਨ ਕਰਦਾ ਸੀ, ਉਦੋਂ ਨੂੰ ਬੰਦੇ ਦਾ ਕੋਈ ਨਾ ਕੋਈ ਨਹੀਂ ਕੋਈ ਆਉਂਦਾ ਤੇ ਬੰਦਾ ਡੈੱਡ ਹੋ ਜਾਂਦਾ ਸੀ ਸੜਕ ਤੇ। ਹੁਣ 1 ਮਿੰਟ 'ਚ, 5 ਮਿੰਟ ਤੋਂ ਪਹਿਲਾਂ ਉਹ ਗੱਡੀ ਸੜਕ ਸੁਰੱਖਿਆ ਆ ਜਾਂਦੀ ਉਸੇ ਟਾਈਮ।
ਜੀ।
ਹੁਣ ਜਿਹੜੀ ਹਜ਼ਾਰ ਹਜ਼ਾਰ ਰੁਪਏ ਵਾਲੀ ਆ, ਜਿੱਦਣ ਇਲੈਕਸ਼ਨ ਹੋ ਗਈ ਅਗਲੇ ਦਿਨ ਹੀ ਬੀਬੀਆਂ ਦਾ ਹਜ਼ਾਰ ਹਜ਼ਾਰ ਰੁਪਈਆ ਅਕਾਊਂਟ 'ਚ ਆ ਜਾਣਾ ਵਾ।
ਤੇ ਸਰ ਇੱਕ 2500 ਰੁਪਈਆ ਬੁਢਾਪਾ ਪੈਨਸ਼ਨ ਔਰ ਵਿਧਵਾ ਔਰਤ ਦੀ ਪੈਨਸ਼ਨ ਦਾ ਐਲਾਨ ਕੀਤਾ।
ਲੱਗ ਜਾਣੀ ਆ ਜੀ, ਅੱਜ ਜਿੱਦਣ ਚੋਣ ਜਾਬਤਾ ਖੁੱਲ੍ਹ ਗਿਆ ਉੱਦਣ ਹੀ 2500 ਰੁਪਈਆ ਬੁਢਾਪਾ ਪੈਨਸ਼ਨ ਖਾਤਿਆਂ 'ਚ ਪੈਣ ਡਿਆ ਪੈਣੀ ਆ।
ਠੀਕ ਹੈ ਜੀ, ਧੰਨਵਾਦ ਜੀ।